ਇਤ ਮਾਲੂ ਦਾ ਗੰਗਾ ਰਾਮ ਦਾ ਦੋ ਤਿੰਨ ਪਿੰਡ ਸੀ ਤੇ ਨ ਨਿੱਕੀ ਰਾਖ ਵੱਡੀ ਰਾਖ ਸ਼ਾਇਕਾ ਬਈ ਬੜੇ ਬੀਬੇ ਬੰਦੇ ਸੀ ਹਾਂਜੀ ਸਮਝ ਨਹੀਂ ਆਹਦੇ ਨੇ ਵੀ ਬਹੁਤ ਬਹੁਤ ਅچھے ਸੀ ਦੁੱਖ ਤਕਲੀਫ ਦੇ ਵੀ ਸਾਥੀ ਤੈਨੂੰ ਲੋੜ ਹੈ ਹਾਂਜੀ ਦਾਣਿਆਂ ਦੀ ਜੇ ਕਿਸੇ ਜੈਦੀ ਦੇ ਉਹ ਮਾਲਕ ਮੀਆਂ ਜਿਹੜਾ ਪਿੰਡਾਂ ਦਾ ਮਾਲਕ ਸੀ ਨਾ ਉਹ ਹਾਂਜੀ ਇੱਥੇ ਤੰਦੂਰ 잡ਦਾ ਹੁੰਦਾ ਸੀ ਇੱਥੇ ਪੰਜਾ ਚੌਂ ਕਰਮਾਂ ਦੇ ਅੱਛਾ ਦੱਸਾਂ ਇੱਥੇ ਉਹਦਾ ਪੁੱਤਰ ਘਟਰੀ ਸੀ ਠੀਕ ਫਰਾੜ ਦਾ ਤੇ ਘੋੜਿਆਂ ਤੇ ਆਂਦੇ ਸੀ ਤੰਦੂਰ ਤੇ ਆ ਦੇ ਛੋਰੀਆਂ ਗੁੜੀਆਂ ਰੋਟੀਆਂ ਲਵਾਉਂਦੀਆਂ ਬੰਨ੍ਹਦੀ ਸੀ ਥੋੜੀ ਯਾਦ ਹੀ ਗੱਲ ਕਰਨਾ ਹਾਂਜੀ ਹਾਂਜੀ ਉਹਦਾ ਪੁੱਤਰ ਆਇਆ ਘੋੜੇ ਤੇ ਲੰਘਿਆ ਨਾ ਕੋਲੋਂ ਲੰਘ ਗਿਆ ਤੇ ਉਹ ਬੋਹ ਡੇਰੇ ਤੇ ਬੈਠਾ ਸੀ ਆਪਦੇ ਉੱਥੇ ਸਾਂਵੇਂ ਉਹ ਦਰਵਾਜ਼ਾ ਅੱਛਾ ਤਾਂ ਉਹ ਜਨੇ ਅਹੀਂ ਘਾਟਦੇ ਆ ਨਾ 10 ਕਰਮਾ ਹੋ ਗਏ ਤੇ ਪਿੱਛਾ ਪਾਉਂਗੇ ਵੇਖਿਆ ਤੰਦੂਰ ਬਣੇ ਅੱਛਾ ਉਹ ਹੰਦੇ ਝੋੜ ਨੇ ਉਹਨੇ ਆਖੇ ਲਗਾਲੇ ਤੈਨੂੰ 6 ਮਹੀਨਿਆਂ ਦੀ ਸਜ਼ਾ ਹੈ ਤੂੰ ਪਿੰਡ 'ਚ ਨਹੀਂ ਬਣਨਾ ਅੱਛਾ ਕਿਉਂ ਵੇਖਿਆ ਸਹੀ ਮਿੰਗਾ ਦੋਨ ਖਣਾ ਜੇ ਸਹੀ ਬੁਝੇਦਾ ਤੂੰ ਪਿੰਡ 'ਚ ਆਉਣਾ ਹੀ ਨਹੀਂ ਤੇ ਤੇਵੇ ਤੇ ਮੈਂ ਜਨੂ ਆਂਦਾ ਬਿਆਂ ਪਿਛਿਆ ਮੈਨੇ ਦੀ ਸਜ਼ਾ 6 ਮਹੀਨੇ ਤੂੰ ਪਿੰਡ ਚ ਨਹੀਂ ਆਵਣਾ ਠੀਕ ਅਗਰ ਮੈਨੂੰ ਪਤਾ ਲੱਗਿਆ ਤਾਂ ਮੈਂ ਜਨੂ 2 ਸਾਲ ਬੰਦ ਦਿਆਂਗਾ ਬਾਬਾ ਮਕਾਨ ਜਿਹੜੇ ਖੜੇ ਨੇ ਪੱਕੇ ਖੜੇ ਨੇ ਹਲੇ ਵੀ ਖੜੇ ਨੇ ਅਜੇ ਖੜੇ ਸਾਰੇ ਸਾਰੇ ਮਸ਼ਹੂਰ ਸੀ ਇੱਕ ਬਾਜ ਦਾ ਟੱਲੀਆਂ ਵਾਲਾ ਖੂ ਅੱਛਾ ਟੰਕੀਆਂ ਵਾਲਾ ਖੂ ਅੱਛਾ ਪਟਾ ਵਾਲਾ ਖੂ ਕਿ ਜੀਵੇ ਵਾਲਾ ਖੂ ਸਤਿ ਸ੍ਰੀ ਅਕਾਲ ਨਮਸਤੇ ਜੀ ਵੀ ਸਾਰੇ ਪੰਜਾਬ ਦੇ ਸ਼ੋ ਤਾਂ ਪੁਰਾਣੇ ਪੇੜ ਦੇ ਵਿੱਚ ਆਪ ਸਭ ਨੂੰ ਜਿਵੇਂ ਇਹਨੂੰ ਆਖਦੇ ਹਾਂ ਤੇ ਜਿਵੇਂ ਕਿ ਤੁਹਾਨੂੰ ਪਤਾ ਹੈ ਅਸੀਂ ਹੋਈ ਦੇਸ਼ ਪੰਜਾਬ ਦੀ ਵੰਡ ਵੇਲੇ ਉਹ ਜਿਹੜੇ ਪਿੰਡਾਂ ਦੀਆਂ ਕਹਾਣੀਆਂ ਤੇ ਜਾਣਕਾਰੀ ਸਾਂਝੀ ਕਰਦੇ ਹਾਂ ਤੇ ਅੱਜ ਅਸੀਂ ਮੌਜੂਦ ਹਾਂ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਪਾਕਪਤਨ ਦੇ ਬਿਲਕੁਲ ਨਾਲ ਹੀ ਲੱਗਦੇ ਪਿੰਡ ਵੱਡੀ ਰਾਖ ਹੋਈ ਦੇਸ਼ ਪੰਜਾਬ ਦੀ ਵੰਡ ਤੋਂ ਪਹਿਲਾਂ ਇਸ ਜਗ੍ਹਾ ਤੇ ਸਿੱਖ ਸਰਦਾਰ ਕਰਾੜ Hindu ਕੰਬੋ ਤੇ ਮੁਸਲਮਾਨ ਰਲ ਕੇ ਵਸਦੇ ਸੀ ਤੇ ਅੱਜ ਅਸੀਂ ਆਪ ਸਭ ਨੂੰ ਇਹ ਪਿੰਡ ਵਿਖਾਵਾਂਗੇ ਇੱਥੋਂ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ ਜਾਣਕਾਰੀ ਲਵਾਂਗੇ ਇਸ ਪਿੰਡ ਬਾਰੇ ਕਰਦਿਆਂ ਹੀ ਸਾਨੂੰ ਦੇਖਣ ਨੂੰ ਮਿਲਦਾ ਹੈ ਗਵਰਨਮੈਂਟ ਅਮੈਂਟਰੀ ਸਕੂਲ ਚੱਕ ਵੱਡੀ ਰਾਖ ਪਾਕਪਤਨ ਉਈ ਦੇਸ਼ ਪੰਜਾਬ ਦੀ ਵੰਡ ਤੋਂ ਪਹਿਲਾਂ ਪਿੰਡ ਵਿੱਚ ਸਕੂਲ ਨਹੀਂ ਹੋਇਆ ਕਰਦਾ ਸੀ ਤੇ ਇਸ ਜਗ੍ਹਾ ਤੇ ਇਸ ਪਿੰਡ ਦੇ ਜ਼ਗੀਰਦਾਰ ਗੰਗਾ ਰਾਮ ਜੀ ਦਾ ਡੇਰਾ ਹੋਇਆ ਕਰਦਾ ਸੀ ਇੱਥੇ ਸਾਨੂੰ ਦਰਵਾਜ਼ਾ ਦੇਖਣ ਨੂੰ ਮਿਲਦਾ ਹੈ ਜਿਹੜਾ ਕਿ ਅੱਜ ਵੀ ਆਪਣੀ ਅਸਲ ਤੇ ਪੁਰਾਣੀ ਹਾਲਤ ਵਿੱਚ ਇੱਥੇ ਮੌਜੂਦ ਹੈ। ਅੱਜ ਵੀ ਤੁਸੀਂ ਦੇਖ ਸਕਦੇ ਜੀ ਆਪਣੀ ਅਸਲ ਹਾਲਤ ਵਿੱਚ ਹੀ ਮੌਜੂਦ ਹੈ। ਇੱਥੇ ਇਸ ਬੰਦੇ ਦੇ ਜ਼ਗੀਰਦਾਰ ਜੀ ਦੀ ਰਹਾਇਸ਼ ਹੋਇਆ ਕਰਦੀ ਸੀ ਜਿੱਥੇ ਅੱਜ ਵੀ ਇੱਕ ਕਮਰਾ ਮੌਜੂਦ ਹੈ। ਤੇ ਇਹਦੇ ਨਾਲ ਹੀ ਇੱਕ ਬਿਲਕੁਲ ਛੋਟਾ ਜਿਹਾ ਕਮਰਾ ਬਣਾਇਆ ਗਿਆ ਹੈ ਜਿਹੜਾ ਕਿ ਇਬਾਦਤਗਾਹ ਵੀ ਹੋ ਸਕਦੀ ਹੈ ਜਾਂ ਕੋਈ ਸਟੋਰ ਵੀ ਹੋ ਸਕਦਾ ਹੈ ਤੇ ਇਹ ਹੈ ਇਸ ਪਿੰਡ ਦੀ ਉਹ ਮਸਜਿਦ ਜਿਹੜੀ ਦੇਸ਼ ਪੰਜਾਬ ਦੀ ਵੰਡ ਤੋਂ ਪਹਿਲਾਂ ਇਸ ਪਿੰਡ ਦੇ ਜ਼ਗੀਰਦਾਰ ਜਿੱਦੀ ਨਿਗਰਾਨੀ ਚ ਬਣਾਈ ਗਈ ਸੀ। ਅਸਲਾਮੁਅਲੈਕਮ ਬਾਬਾ ਜੀ। ਵਾਲੇਕਮ ਸਲਾਮ ਜੀ। ਕੀ ਹਾਲ ਚਾਲ ਹੈ? ਸ਼ੁਕਰ ਹੈ। ਨਾਮ ਕੀ ਬਾਬਾ ਜੀ ਆਪਣਾ? ਨਾਂ ਕੀ ਹੈ ਤੇਰੇ? ਮੇਰਾ ਨਾਮ ਮਮਾ ਸਰਦਾਰ ਜੀ। ਠੀਕ। ਤੇ ਬੱਲ ਸਾਹਿਬ ਦਾ ਨੂਰ ਅਸਨ। ਮਾਲਕ ਪਿੰਡ ਦਾ ਇੱਕ ਠੀਕ ਸਾਰੇ ਨਹੀਂ ਇੱਕ ਮਾਲਕ ਇੱਕ ਮਾਲਕ ਸੀ ਕੀ ਨਾਮ ਕੀ ਹੁੰਦਾ ਸੀ ਗੰਗਾ ਰਾਮ ਗੰਗਾ ਰਾਮ ਹਾਂ ਠੀਕ ਮਾਲਕ ਇੱਕ ਸੀ ਸਹੀ ਤੇ ਇੱਥੇ ਕੋਈ ਸਕੂਲ ਹੈਗਾ ਸੀ ਸਕੂਲ ਇੱਥੇ ਬਈ ਉਹ ਤਾਂ ਕੋਈ ਨਹੀਂ ਸੀ ਸਕੂਲ ਆ ਮਗਰੋਂ ਮੜ ਸਾਡੇ ਆ ਪਾਇਏ ਨੇ ਅਸੀਂ ਆ ਪਾਇਏ ਨੇ ਸਾਡੇ ਆ ਨੇ ਆ ਇਸ ਗੁਰ ਕੋਣੀ ਮੈਂ ਕਿ ਇੱਥੇ ਮੁਸਲਮਾਨ ਤੇ ਸਿੱਖ ਰਹਿੰਦੇ ਕਿ ਮੁਸਲਮਾਨ ਤੇ ਹਿੰਦੂ ਇੱਥੇ ਹਾਂ ਇੱਥੇ ਗਰਾਣਾ ਉਹ ਗਰਾੜ ਸੀ ਜਿਹੜਾ مالک ਜੀ ਹੁੰਦੇ ਦੋ ਤਿੰਨ ਪਿੰਡ ਸੀ ਤਿੰਨ ਅੱਛਾ ਨਕੀ ਰਾਖ ਵੱਡੀ ਰਾਖ ਛਾਇਕਾ ਅੱਛਾ ਜਿਹਨਾਂ ਤਿੰਨ ਪਿੰਡ ਸੀ ਠੀਕ ਦੇ ਸਾਰੇ ਰਾਖ ਹੀ ਹੁੰਦੇ ਸੀ ਅੱਛਾ ਤਿੰਨਾ ਪਿੰਡਾਂ ਦੀ ਰਾਖ ਠੀਕ ਆਹ ਬੋ ਸ਼ਹਿਰ ਰਹਿੰਦੇ ਸੀ ਅੱਛਾ ਹਾਂ ਤੇ ਬੜੇ ਆ ਬੜੇ ਸੁਣਨੇ ਆ ਵੀ ਬੜੇ ਬੀਬੇ ਬੰਦੇ ਸੀ ਠੀਕ ਆ ਜੀ ਸਮਝੀ ਅੱਛੇ ਬੰਦੇ ਸੀ ਕਿਰਾੜ ਹੈ ਜੀ ਸੀ ਕਿਰਾੜ ਹਾਂਜੀ ਬੜ ਆ ਦੇ ਨੇ ਵੀ ਬਹੁਤ ਬਹੁਤ ਅੱਛੇ ਸੀ ਠੀਕ ਹਾਂ ਬਿਜਾਰੀ ਗੱਲ ਤੁਸੀਂ ਉਧਰ ਆ ਜਿਹੜੇ ਇੱਥੋਂ ਦੇ ਲੋਕ ਲੋਕਲ ਰੋਗ ਰਹਿੰਦੇ ਸੀ ਬੰਦਰਾ ਬੰਦਰਾ ਤਿੰਨ ਤਿੰਨ ਹਾਲਾ ਤਿੰਨ ਘਾਰੇ ਇੱਕ ਖੂਹ ਤੇ ਅੱਛਾ ਤਿੰਨ ਘਾਰੇ ਤੇ ਬੰਨੇ ਰੰਪ ਬੰਨ੍ਹਾ ਗੇ ਲੈ ਰਕ ਬਾਵਨਾਂ ਨੂੰ ਦਿੱਤਾ ਆ ਅੱਛਾ ਤੇ ਆਪ ਦਾ ਬਸ ਤੇ ਰਾਈ ਇਨਸਾਲਾ ਲੈਣਾ ਹੋਣਾ ਰਕਾ ਨੇ ਬੀਛੜਣੀ ਖੂ ਜੋੜ ਛੜਣੀ ਆ ਵਦਾਲ ਚਲੋ ਬਾਹਰ ਕੀਤੀ ਰੱਖਣਾ ਸਹੀ ਸਹੀ ਦੁੱਖ ਤੇ ਗਰੀਬ ਦੇ ਵੀ ਸਾਥੀ ਤੈਨੂੰ ਲੋੜ ਹਾਂਜੀ ਦਾਣਿਆਂ ਦੀ ਜਾਂ ਕਿਸੇ ਜ਼ਾਇਦੀ ਦੇ ਤੈਨੂੰ ਬਈਓਗਾ ਦੇਦੀ ਮੈਂ ਤੂਆਗਾ ਜਾਵੇਂਗਾ ਨਾ ਹਾਂਜੀ ਸਾਨੂੰ ਦੇਦੀ ਜੀ ਦਿਆਚਾਰ ਮਾਨ ਗੱਲਾਂ ਬਣਿਆ ਸੀ ਉਹ ਜਿਹੜਾ ਨਾ ਉਹ 12 ਘੜਾ ਜਿਹੜਾ ਛੋਹੇ 2 ਘਾਰੇ ਨਾ 4 ਹਾਂਜੀ ਗੱਲਾਂ ਬਣ ਆ ਅੱਛਾ ਗੱਲਾਂ ਦੱਬ ਦੱਬ ਦਿਓ ਜਿਹੜੇ ਦਾਣੇ ਉਹਨਾਂ ਨੂੰ ਆਂਦੇ ਸੀ ਨਾ ਕਰਾੜਾ ਨੂੰ ਉਹ ਗੱਲੇ ਚ ਭਾਈ ਜਾਂਦੇ ਅੱਛਾ ਗੱਲਾਂ ਭਰਿਆ ਜਾਂਦਾ ਤੇ ਉਹਨਾਂ ਨੇ ਵੀ ਕੋਈ ਇਬਾਦਤ ਘਰ ਬਣਾਈ ਸੀ ਇੱਥੇ ਆਪ ਦੀ ਇਬਾਦਤ ਕਰਨ ਵਾਸਤੇ ਹਾਂ ਉਹਨਾਂ ਨੇ ਵੀ ਕੋਈ ਇੱਥੇ ਗੁਰਦੁਆਰਾ ਇਹ ਕੁਝ ਬਣਾਇਆ ਸੀ ਨਹੀਂ ਇੱਥੇ ਕੋਈ ਗੁਰਦੁਆਰਾ ਨਹੀਂ ਸੀ ਅੱਛਾ ਗੁਰਦੁਆਰਾ ਸਾਹਿਬ ਨਾਲ ਸੀ ਹਾਂਜੀ ਹਾਂਜੀ ਕੋਠੀਆਂ ਉਹਨਾਂ ਦੀਆਂ ਜਾਇਦੇ ਇੱਥੇ ਸਿਰਫ ਚਬਾਰਾ ਜਿਹਾ ਹੀ ਸੀ ਉਹ ਇੱਥੇ ਸਿਰਫ ਚਬਾਰਾ ਜਿਹਾ ਹੀ ਬਣਿਆ ਹੈ ਘਰ ਜਿਹੜਾ ਬਣਿਆ ਸੀ ਹਾਂ ਠੀਕ ਤੇ ਬਾਬਾ ਜੀ ਕਦੀ 47 ਤੋਂ ਬਾਅਦ ਕੋਈ ਪਿੰਡ ਵੇਖਣ ਆਇਆ ਵਾਲਾ ਉਹਨਾਂ ਚੋਂ ਹਾਂ ਕੋਈ ਪਿੰਡ ਵੇਖਣ ਆਇਆ ਉਹਨਾਂ ਚੋਂ ਆ ਪਿੰਡ ਵੇਖਣ ਆਇਆ ਕੋਈ ਉਹਨਾਂ ਚੋਂ ਕੌਣ ਜਿਹੜੇ ਇੱਥੇ ਗਏ ਨੇ ਉਹ ਨਹੀਂ ਆਇਆ ਕੋਈ ਵੀ ਨਹੀਂ ਆਇਆ ਉਹ ਸਰਦਾਰ ਬੰਦੇ ਸੀ ਅੱਲਾਹ ਜਾਨਦਾ ਹੈ ਕਿੰਦੇ ਗਾ ਦੇ ਕਿੰਦੇ ਨਾ ਗਾ ਬਚਾ ਦੇ ਉਹ ਵੀ ਕਿਸੇ ਨੇ ਆਖਿਆ ਸਹੀ ਉਹ ਤਾਂ ਬਿਨਾਂ ਨਾ ਹਾਂਜੀ ਘੋੜੇ ਤੇ ਡੁਰ ਕੇ ਦੇ ਓਂ ਜ਼ਮੀਨ ਜੋ ਘੋੜਾ ਡੋਰਦੇ ਜ਼ਮੀਨ ਚ ਅੱਛਾ ਖੂਹਾਂ ਜਿਹੜੀ ਜ਼ਮੀਨ ਸੀ ਨਾ ਹੁੰਦੇ ਠੀਕ ਫਿਰ ਹੁਣ ਪਤਾ ਲੱਗ ਜਾਂਦਾ ਵੀ ਆਹ ਜ਼ਮੀਨ ਜੇ ਚੰਗੀ ਬਗੀ ਜੇ ਆ ਮਾੜੀ ਬਗੀ ਵੇ ਘੋੜਾ ਟੋਰ ਕੇ 10 ਦਿਨ ਦੇ ਸੀ ਹਾਂ ਠੀਕ ਉਹ ਮਰੋ ਨਾ ਸਦਣਾ ਹੂੰ ਉਹਨਾਂ ਨੇ ਸਦਣਾ ਉਸ ਨੂੰ ਅੱਛਾ ਜ਼ਮੀਨ ਇਹਨੂੰ 15 ਦਿੱਤੀ ਉਹਨੂੰ ਆਖਣਾ ਬਈ ਤੂੰ ਇੱਕ ਸਹੀ ਹੋਰ ਲਾ ਜ਼ਮੀਨ ਨੂੰ ਜਿਹੜੀ ਜ਼ਮੀਨ ਜਿਹੜੀ ਹੈ ਨਾ ਚੰਗੀ ਨਹੀਂ ਬਗੀ ਇੱਕ ਸਹੀ ਹੋਰ ਲਾ ਅੱਛਾ ਮੋੜੇ ਦੇ ਜੀ બીજી ਕੁਝ ਠੀਕ ਮੋੜੋ ਨਾ ਜਨਾਬ ਯਾ ਬਾਰੇ ਬੰਦੇ ਤੇ ਬੱਬੇ ਇੱਥੇ ਲੋਕਲ ਕਿਹੜੀ ਕਿਹੜੀ ਬਰਾਦਰੀ ਬੈਠੀ ਸੀ ਲੋਕਲ ਮਾ ਜਿਹੜੇ ਲੋਕਲ ਇੱਥੇ ਬੈਠੇ ਸੀ ਲੋਕੋ ਇੱਥੇ ਵਾਲੇ ਵੀ ਸਰਾਰੰਗੇ ਸੀ ਸ਼ੇਖ ਸੀ ਅੱਛਾ ਮਾਦਮ ਜੀ ਮਾਦਮ ਠੀਕ ਸ਼ੇਖਾਂ ਦੇ ਘਰ ਸੀ ਸਹੀ ਮਾਡੀ ਸਮਝੇ ਹੋਰ ਗਰਾੜ ਵੀ ਗਰਾੜ ਨਹੀਂ ਕੋਈ ਵਾਈ ਕੀਤੀ ਅੱਛਾ ਗਰਾੜ ਨਹੀਂ ਕਿਸੇ ਵੀ ਕੀਤੀ ਨਾ ਇਹ ਤੇ ਗਰਾੜ ਕਿਦਰੇ ਵੀ ਨਹੀਂ ਕੀਤੀ ਠੀਕ ਇਹ ਜਾਂ ਪਿੰਡ ਜੀ ਨਾ ਸਾਡਾ ਪਿੰਡਾਂ ਜਿਹੜੀ ਤੇ ਰਾੜਾ ਨਹੀਂ ਕੀਤੀ ਹਾਂ ਜੀ ਹਾਂ ਦੁਕਾਨਾ ਇੱਕ ਇੱਕ ਦੋ ਦੋ ਦੁਕਾਨਾ ਬਾਜ਼ ਠੀਕ ਹਾਂ ਚੰਗੇ ਬੰਦੇ ਆ ਵਾਲੇ ਸੀ ਅੱਛੇ ਬੰਦੇ ਸਹੀ ਉਹ ਵਕਤ ਵੀ ਅੱਛਾ ਸੀ ਬਾਬਾ ਜੀ ਠੀਕ ਤੇ ਬੱਬੇ ਜਿਹੜੇ ਇੱਥੇ ਲੋਕ ਰਹਿੰਦੇ ਸੀ ਉਹਨਾਂ ਦੇ ਵੀ ਕੋਈ ਹੋਏਗਾ ਬਜ਼ੁਰਗ ਕੇ ਚਲੇ ਕੇ ਸਾਰੇ ਟੁਰ ਗਏ ਜਿਹੜੇ ਇੱਥੋਂ ਦੇ ਲੋਕਲ ਵਸਿੰਦੇ ਸੀ ਹਾਂ ਉਹਨਾਂ ਦੇ ਵੀ ਇੱਕ ਬਜ਼ੁਰਗ ਹੋਏਗਾ ਹਿਆਤ ਕੇ ਸਾਰੇ ਟੁਰ ਗਏ ਸਾਰੇ ਟੁਰ ਗਏ ਅੱਛਾ ਲੋਕੜ ਉਹ ਮਾਰਖਾ ਬਗਾ ਲੋਕੜ ਜਿਹੜੇ ਉਹਨਾਂ ਨੂੰ ਅਸੀਂ ਸਾਧ ਜਾਂਗਰੀ ਅੱਛਾ ਜਿਹੜੇ ਅਗਲੇ ਵਸਿੰਦੇ ਸੀ ਠੀਕ ਤੇ ਉਹ ਸਾਨੂੰ ਸਾਧ ਦੇ ਜੀ ਬਨਾਗੀਰ ਬਨਾਗੀਰ ਬਿਲਕੁਲ ਹਾਂ ਜੀ ਹਾਂ ਜੀ ਇਹ ਉਹ ਮੜ ਮਾਰਖਾ ਬਗਾ ਬੱਚਾ ਇੱਕ ਵੀ ਨਹੀਂ ਰਹਿ ਗਿਆ ਯਾਰ ਇਹ ਬੈਠਾ ਹੈ ਤੇ ਜਮੈਂ ਹਾਂਜੀ ਕੋਈ ਵੱਡਾ ਬੰਦਾ ਨਹੀਂ ਰਹੇਗੀ ਠੀਕ ਸਭ ਠੀਕ ਘਰਾਂ ਦੇ ਘਰ ਜੰਦਰੇ ਵੱਜ ਗਏ ਅੱਛਾ ਸਾਰੇ ਜੀ ਜੁੜ ਗਏ ਬੱਸ ਤੇ ਬੱਬਾ ਜੀ ਇੱਥੇ ਦੇ ਫਿਰ ਹੋਰ ਕੀ ਦੱਸਦੇ ਸੀ ਵੀ ਇੱਥੇ ਕੋਈ ਲੜਾਈ ਝਗੜਾ ਰਹਿੰਦਾ ਆ ਕਿ ਇੱਥੇ ਵੀ ਸੁਲ੍ਹਾ ਸਪਾਈ ਨਾ ਰਹਿੰਦੇ ਸੀ ਇਹਨਾਂ ਦੇ ਨਾਲ ਕਰਾੜਾ ਨਾਲ ਜਿਹੜੇ ਇੱਥੋਂ ਦੇ ਮੁਸਲਮਾਨ ਸੀ ਹਾਂ ਨਾ ਗਵਨਨ ਤੁਹਾਡੀ ਦੇ ਫਿਰ ਗੱਲਬਾਤ ਹੁੰਦੀ ਰਹੀ ਹੁੰਦੀ ਹੈ ਨਾ ਵੀ ਕੀ ਦੱਸਦੇ ਵੀ ਇੱਥੇ ਵੀ ਰਲ ਕੇ বাসਦੇ ਸੀ ਕਿ ਇੱਥੇ ਲੜਾਈ ਝਗੜਾ ਹੁੰਦਾ ਹੈ ਇਹਨਾਂ ਦਾ ਆਪਸ ਚ ਹਾਂ ਜਿਹੜੇ ਇੱਥੋਂ ਕਰਾ ਰਹਿੰਦੇ ਨੇ ਜਿਹੜੇ ਇੱਥੇ ਮੁਸਲਮਾਨ ਪਹਿਲੇ ਲੋਕ ਰਹਿੰਦੇ ਰਹੇ ਨੇ ਇਹ ਵੀ ਰਲ ਮਿਲ ਕੇ ਰਹਿੰਦੇ ਰਹੇ ਕਿ ਇੱਥੇ ਵੀ ਲੜਾਈ ਝਗੜਾ ਹੁੰਦਾ ਰਿਹਾ ਨਾ ਨਾ ਅੱਛਾ ਕੋਈ ਲੜਾਈ ਨਹੀਂ ਕੋਈ ਕੋਈ ਗੁੱਸਾ ਸਹੀ ਉਹ ਮਾਲਕ मियां ਜਿਹੜਾ ਪਿੰਡਾਂ ਦਾ ਮਾਲਕ ਸੀ ਨਾ ਉਹ ਹਾਂਜੀ ਉਹ بڑے ਬੀਬੇ ਬੰਦੇ ਸੀ ਐਦਾ ਕਰਾੜ ਸੀ ਠੀਕ ਪਰ بڑے ਬੰਦੇ ਸੀ ਸਹੀ ਇੱਥੇ ਤੰਦੂਰ ਦਾ ਬਣਾ ਹੁੰਦਾ ਸੀ ਇੱਥੇ ਪੰਜਾਂ ਚੌਂ ਕਰਮਾਂ ਤੇ ਅੱਛਾ ਦੱਸਾਂ ਇੱਥੇ ਠੀਕ ਉਹਨਾਂ ਬੁੱਧਰ ਗੱਬਰੀ ਸੀ ਠੀਕ ਰਾੜ ਦਾ ਤੇ ਘੋੜਿਆਂ ਦੇ ਆਂਦੇ ਸੀ ਤੰਦੂਰ ਜਬੇ ਆਦੇ ਛੋਰੀਆਂ ਗੁੜੀਆਂ ਰੋਟੀਆਂ ਲਵਾਉਂਦੀਆਂ ਬੰਨੀਆਂ ਸੀ ਇਦੋਂ ਇਹ ਆਦੀ ਗੱਲ ਕਰਨਾ ਹਾਂਜੀ ਹਾਂਜੀ ਉਹਦਾ ਪੁੱਤਰ ਆਇਆ ਘੋੜੇ ਤੇ ਲੰਘਿਆ ਨਾ ਕੋਲੋਂ ਲੰਘ ਗਿਆ ਕਿ ਉਹ ਬਈ ਬੋ ਡੇਰੇ 'ਚ ਬੈਠਾ ਸੀ ਆਪਦੇ ਉੱਥੇ ਸਾਵੇਂ ਉਹ ਦਰਵਾਜ਼ਾ ਅੱਛਾ ਤੇ ਉਹ ਸਨੇ ਅਹੀਂ ਘੱਟਦੇ ਜਾਨਾ ਦਸ ਕਰਮਾ ਹੋ ਗਏ ਤੇ ਪਿੱਛਾ ਪਾਉਂਗੇ ਵੇਖਿਆ ਦੰਦੂਰ ਬਣੇ ਅੱਛਾ ਉਹ ਹੁੰਦਾ ਜੋਰ ਨੇ ਠੀਕ ਲੰਗਾ ਜੱਬ ਗਾੜ ਕੇ ਉਹ ਨੂੰ ਆਦਾ ਘੋੜੇ ਤੋਂ ਨਾ ਉਦਰੀ ਉੱਤੇ ਬੈਠਿਆ ਰ ਅੱਛਾ ਦੋ ਤੰਦੂਰ ਦੇ ਕੋਲੋਂ ਲੰਘਿਆ ਉਹਨਾਂ ਦਾ ਤੂੰ ਵੇਖਿਆ ਨਹੀਂ ਤੇ ਤੂੰ ਦਸ ਕਰਮਾ ਕਰਕੇ ਬਾਜਵੇਂ ਨਾ ਬਿਆਈਂ ਕਰਕੇ ਤੈਨੂੰ ਪਤਾ ਨਹੀਂ ਸੀ ਉਹਨੇ ਅਖੇ ਲਗਾ ਦੇ ਦਨੇ ਜਹਾ ਮਿਹਨ ਦੀ ਸਜ਼ਾ ਹੈ ਤੂੰ ਪਿੰਡ ਚ ਨਹੀਂ ਬਹਿਣਾ ਅੱਛਾ ਕਿਉਂ ਵੇਖਿਆ ਸਹੀ ਮੁੰਡਾ ਦੋਨੋਂ ਕਹਨਾ ਜੇ ਸਹੀ ਬੁਝੇ ਤਾਂ ਤੂੰ ਪਿੰਡ ਚ ਆਉਣਾ ਹੀ ਨਹੀਂ ਸਹੀ ਤੇ ਵੈਸੇ ਮੈਂ ਤੈਨੂੰ ਆਂਦਾ ਬਿਆਂ ਵੀ 6 ਮਹੀਨੇ ਦੀ ਸਜ਼ਾ 6 ਮਹੀਨੇ ਤੂੰ ਪਿੰਡ ਚ ਨਹੀਂ ਆਉਣਾ ਠੀਕ ਅਗਰ ਮੈਨੂੰ ਪਤਾ ਲੱਗਿਆ ਤਾਂ ਮੈਂ ਤੈਨੂੰ 2 ਸਾਲ ਬੰਦ ਦਿਆਂਗਾ ਠੀਕ ਉਹ ਆਈਦਾ ਯਾਰ ਵਾਲੇ ਬੰਦੇ ਅਸੂਲ ਪਸੰਦ ਸੀ ਵੀ ਨਾ ਇਨਸਾਫੀ ਨਹੀਂ ਹਾਂ ਸਹੀ ਰਾਗ ਨਾਲ ਪਿਆਰ ਕਰਨਾ ਵਾਹੀ ਜਨਾਬ ਅਈ ਨਹੀਂ ਬਈਆ ਆਈਦਰੋਂ ਚੰਗੇ ਰਾਖ ਦੀ ਕਣਕ ਹੋ ਗਈ ਏ ਪੰਜ ਮਣ ਮਾਰ ਲਈ ਛੇ ਮਣ ਮਾਰ ਲਈ ਸੱਤ ਮਣ ਮਾਰ ਲਈ ਨਹੀਂ ਸਹੀ ਪੂਰਾ ਸਾਬ ਦੇਣਾ ਪੂਰਾ ਲੈਣਾ ਜਦੋਂ ਬੀਜ ਬਿਜਾਈ ਆਵਣੀ ਉਹਦੋਂ ਐਲਾਨ ਕਰਨਾ ਕਿ ਕਿਉਂ ਭਈ ਕਿਸੇ ਕੋ ਵੀ ਕੋਈ ਨਹੀਂ ਗਣਕਦਾ ਆ ਕੇ ਲੈ ਜਾਓ ਸਹੀ ਦਿੱਤੀ ਜਾਣਾ ਦਿੱਤੇ ਜਦੋਂ ਗਣਕ ਵੱਡੀ ਗਈ ਨਿਕਲ ਗਈ ਉਹਨਾਂ ਨੇ ਰਾਹਾਂ ਨੇ ਆ ਪੇਜਣਾ ਗੱਲੇ ਜਿੱ ਸੱਟੀ ਜਾਣ ਸਹੀ ਗੱਲਾ ਬਣਾਇਆ ਸੀ ਉਹਨਾਂ ਨੇ ਪਿੰਡੀ ਵੱਲੋਂ ਬੜਾ ਝਗੜੋ ਗੱਲੋਂ ਸੀ ਜਨੋ ਉਹ ਮਕਾਨ ਕੋਠੀ ਜੀ ਦਾ ਉੱਚਾ ਉਥੇ ਸਾਰੇ ਫਿਰ ਉਹਨਾਂ ਦੇ ਜਿਹੜੇ ਹਿੱਸੇ ਦਾਣੇ ਹੁੰਦੇ ਨੇ ਉੱਥੇ ਪਾ ਦਿੰਦੇ ਸਾਰੀ ਬੰਡ ਪਿੰਡ ਦੀ ਉੱਥੇ ਉਸ ਗੱਲੇ ਠੀਕ ਸਾਰੀ ਛੋਲੇ ਨੇ ਉਹ ਹੋਰ ਬਣੀ ਸੀ ਹੋਰ ਬਣਿਆ ਅਜੀ ਗੱਲਾ ਕਾਣ ਕਿ تھی ਸਾਰੀ ਇਹ ਠੀਕ ਹੋਰ ਬਬੇ ਅੱਛੇ ਵਕਤ ਸੀ ਹੁਣ ਨਾਲ ਚ ਚੰਗੇ ਵਕਤ ਸੀ ਬੜੇ ਵਕਤ ਚੰਗੇ ਸੀ ਬੇਟਾ ਬੜੇ ਵਕਤ ਚੰਗੇ ਸੀ ਆਗੀ ਸਮੇਂ ਬੜੇ ਵਕਤ ਚੰਗੇ ਠੀਕ ਹੋ ਗਿਆ ਬਾਬਾ ਜੀ ਬੜੀ ਮਿਹਰਬਾਨੀ ਤੁਸੀਂ ਸਾਨੂੰ ਟਾਈਮ ਦਿੱਤਾ ਗੱਲਾਂ ਦਸੀਆਂ ਯਾਦਾਂ ਸਾਂਝੀਆਂ ਕੀਤੀਆਂ ਅੱਲਾ ਬੇਚਾ ਦੋਨੋਂ ਤੰਦਰੁਸਤੀ ਦੇਵੇ ਵੀਰੋ ਆਮੀਨ ਅੱਲਾ ਦੋਨੋਂ ਯਾਤੀ ਦੇਵੇ ਆ ਜੀ ਸਮਝੇ ਆਮੀਨ ਸਲਾਮ ਅਲੈਕਮ ਬਾਬਾ ਜੀ ਵਾਅਲੈਕਮ ਸਲਾਮ ਕੀ ਹਾਲ ਚਾਲ ਹੈ ਜੀ ਸ਼ੁਕਰ ਹੈ ਅੱਲਾ ਦਾ ਨਾਮ ਕੀ ਬਾਬਾ ਜੀ ਆਪਣਾ ਨਾਮ ਰਸ਼ੂਦ ਹੈ ਤੇ ਵਾਲਦ ਸਾਹਿਬ ਦਾ ਜੀ ਵਾਲਦ ਸਾਹਿਬ ਦਾ ਬਾਬਾ ਜੀ ਹਾਂ ਵਾਲਦ ਸਾਹਿਬ ਦਾ ਨਾਮ ਮੰਗਾ ਮੰਗਾ ਇੱਥੇ ਜਦ ਆਏ ਹਾਂ ਹਾਂ ਇਸ ਤੋਂ ਪਹਿਲੇ ਇੱਥੇ ਤੇ ਕਿਹੜਾ ਨੰਬਰਦਾਰ ਬੈਠਾ ਹੁੰਦਾ ਸੀ ਬੈਠੇ ਦਾ ਕਰਾਰ ਹੀ ਛਣ ਕਰਾਰ ਮਤਲਬ ਕਦੀ ਕਰਾਰ ਦਾ ਨਾਮ ਸੁਣਨ ਚ ਆਇਆ ਹਾਂ ਹਾਂ ਸਿਖ ਕਰਾਰ ਗੰਗਾ ਦਾ ਠੀਕ ਅਸੀਂ ਕਿਹੜਾ ਵੇਚਾ ਹੈ ਹਾਂ ਬਿਲਕੁਲ ਜਰੀ ਗਾ ਸੁਣਿਆ ਹੀ ਹੈ ਬਾਬਾ ਤੇ ਇਸ ਪਿੰਡ ਚ ਮਸੀਤਾਂ ਹੁੰਦੀਆਂ ਸੀ ਬਾਬਾ ਜੀ ਹੈ ਇਸ ਪਿੰਡ ਚ ਮਸਜਿਦ ਹੈਗੀ ਸੀ ਦੋ ਸਣ ਕੱਚੀਆਂ ਕਿ ਪੱਕੀਆਂ ਸਿੱਕੇ ਦੋਵੇਂ ਕੱਚੀਆਂ ਹਨ ਦੋਵੇਂ ਕੱਚੀਆਂ ਸੀ ਠੀਕ ਤੇ ਇਦਿਵੇਂ ਮਤਲਬ ਤੁਸੀਂ ਦੱਸਦੇ ਹੋ ਕਿ ਕਰਾੜ ਵੀ ਇੱਥੇ ਰਹਿੰਦੇ ਸੀ ਉਹਨਾਂ ਨੇ ਇੱਥੇ ਵੀ ਬਣਾਈ ਸੀ ਆਪਦੀ ਇਬਾਦਤਗਾ ਮਸਜਿਦ ਨਹੀਂ ਉਹ ਜਿੱਕਾ ਦੇ ਫੋਟੋ ਦਾ ਨੇ ਦਲ ਮੈਂਨ ਦਾ ਉਹ ਕਰਾੜ ਨੇ ਗੁਰਦੁਆਰਾ ਬਣਾਇਆ ਸੀ ਅੱਛਾ ਪਿੰਡ ਦੇ ਵਿੱਚ ਕੀ ਪਿੰਡੋਂ ਬਾਹਰ ਬਾਬਾ ਜੀ ਪਿੰਡ ਦੇ ਵਿੱਚ ਹੀ ਸੀ ਠੀਕ ਵਿੱਚ ਵਿੱਚ ਵੀ ਕੁਝ ਜੀ ਕਾ ਨਿੱਕਾ ਜੇ ਮਕਾਨ ਬਣਾਇਆ ਦਾ ਇਹਨੇ ਹਾਂਜੀ ਇਹ ਬਨਾਸ ਉਹਨਾਂ ਤੇ ਇਹਦੇ ਕਿੰਨੇ ਕੋਈ ਖੂਸ ਹੀ ਬਾਬਾ ਜੀ ਉਸ ਪਿੰਡ ਦੇ ਹਾਂ ਬਹੁਤ ਵੱਡੇ ਸਨ ਅੱਛਾ ਬੜੇ ਖੂ ਇਹਦਾ 15 16 ਖੂ ਨੇ ਇਸ ਪਿੰਡ ਦੇ ਅੱਛਾ ਤੇ ਇਹਨਾਂ ਜੀ ਕੋ ਮਸ਼ਹੂਰ ਖੂ ਵੀ ਹੈਗਾ ਸੀ ਕਿ ਖੂ ਹੀ ਕਹਿੰਦੇ ਸਾਰੇ ਸਾਰੇ ਮਸ਼ਹੂਰ ਸੀ ਇੱਕ ਬਾਜ ਦਾ ਟੱਲੀਆਂ ਵਾਲਾ ਖੂ ਅੱਛਾ ਇੱਕ ਬਾਜ ਦਾ ਟੂਟੀਆਂ ਵਾਲਾ ਖੂ ਅੱਛਾ ਇੱਕ ਬਾਜ ਦਾ ਪੱਤਾ ਵਾਲਾ ਖੂ ਇੱਕ ਜੀਵੇ ਵਾਲਾ ਖੂ

ਉਹ ਦੱਬਲੇ ਜੀ ਠੀਕ ਤੇ ਇਹ ਬੰਦਾ ਹਾਂਜੀ ਮੈਨੂੰ ਪਾਲ ਵੀ ਹੈ ਜੇ ਨਹੀਂ ਅੱਛਾ ਹੁਣ ਵਾਲਾ ਖੂਹ ਵਾਜਦਾ ਜੇ ਚਾਹ ਪੀਣ ਨਾ ਕਰੇ ਹਾਂਜੀ ਹੁਣ ਵਾਲਾ ਖੂਹ ਵਾਜਦਾ ਤੁਮਣਾ ਠੀਕ ਤੇ ਬੱਬਾ ਜੀ ਸਾਰਾ ਪਿੰਡ ਵੀ ਕੱਚਾ ਹੀ ਸੀ ਬਸ ਉਹ ਇੱਕ ਦੋ ਮਕਾਨ ਹੀ ਪੱਕੇ ਸੀ ਬਾਬਾ ਮਕਾਨ ਜਿਹੜੇ ਖੜੇ ਨੇ ਪੱਕੇ ਖੜੇ ਨੇ ਹਲੇ ਵੀ ਖੜੇ ਨੇ ਅਜੇ ਖੜੇ ਨੇ ਠੀਕ ਪਾਣੀ ਜੇ ਚਾਹ ਦੋ ਦਫਾ ਦਰਜਾ ਦਾ ਅੱਛਾ ਕੱਚੇ ਛਾਲ ਗਾਏ ਇੱਕ ਹੀ ਜੀ ਜਿਆ ਸਹੀ ਉਹ ਪੱਕੇ ਖੜੇ ਨੇ ਠੀਕ ਤੇ ਬੱਬਾ ਜੀ ਇਸ ਪਿੰਡ ਨੂੰ ਕਿਹੜੇ ਕਿਹੜੇ ਪਿੰਡ ਲੱਗਦੇ ਨੇ ਹੈ ਇੱਥੋਂ ਕਿਹੜੇ ਕਿਹੜੇ ਪਿੰਡ ਲੱਗਦੇ ਨੇ ਆਪਾਂ ਨਾਲ-ਨਾਲ ਅੱਛਾ ਹਾਂ 19 19 ਐਸਪੀ 17 ਹੈ ਠੀਕ ਉਹ ਲੱਗ ਜਾਂ ਨੂੰ ਕੋਈ ਸ਼ਾਦੇ ਨੇ 16 16 ਹੈ 16 ਐਸਪੀ ਹੈ 16 ਐਸਪੀ 13 ਵੀ ਠੀਕ ਤੇ ਜਨਾਬਾ ਦੀ 13 ਵੀ ਆਪਣੇ ਨਾਲ 26 26 ਹੈ ਇਹ ਨਾਲ ਜੀ ਠੀਕ ਤੇ ਇਹ ਬਾਬਾ ਜੀ ਜਦੋਂ ਮਤਲਬ ਕਿ ਵੰਡ ਤੋਂ ਬਾਅਦ ਕੋਈ ਜਿਹੜੇ ਇੱਥੇ ਜਿਹੜੇ ਰਹਿੰਦੇ ਹੁੰਦੇ ਸੀ ਉਹਨਾਂ ਦੇ ਕੋਈ ਕੋ ਪਿੰਡ ਵੇਖਣ ਆਇਆ ਇੱਥੇ ਆਪਣੇ ਪਿੰਡੇ ਚ ਕੌਣ ਮੈਂ ਕਿ ਆਪਣੇ ਪਿੰਡ ਵੇਖਣ ਆਇਆ ਪੁਰਾਣਾ ਜਿਹੜੇ ਇੱਥੋਂ ਗਏ ਹੋਏ ਨੇ ਉਹਨਾਂ ਦੇ ਕੋਈ ਪਿੰਡ ਵੇਖਣ ਆਇਆ ਨਹੀਂ ਕੋਈ ਨਹੀਂ ਆਏ ਉਹਨਾਂ ਦੇ ਉਹ ਸੁਣਿਆ ਸੀ ਵੀ ਜਦ ਬਾਬਾ ਦੇ ਨਾ ਹੋ ਗਏ ਨਾ ਤੇ ਬਸ ਜੀ ਫਾਲੀ ਕੌਫੀ ਉਹਨਾਂ ਜੀ ਨੇ ਕਿ ਲਾ ਲਾਂ ਦੀ अच्छा ਉਹ ਜਿਹੜੇ ਸਟ੍ਰਵਲਸ ਹਨ ਜੋ ਉੱਥੋਂ ਲੱਕ ਦੇ ਆਣ ਲੋ ਸਟਵਲ ਪਾ ਦੇ ਗਏ ਨੇ ਜੋ ਸਖਸ਼ਾ ਕਮ ਚਲਕਦੇ ਆ ਗਏ ਨੇ ਕੀ ਪਾ ਲੱਕ ਹੀ ਨਹੀਂ ਆ ਗਏ ਸੇ ਉਹ ਸ਼ਹਿਰੋਂ ਹੀ ਲੈ ਗਏ ਹੈ ਜਿਹੜੀ ਬਸਤੀ ਸ਼ਰੀਫ ਵਾਲੀ ਕੋਠੀ ਤੁਸੀਂ ਦੱਸਦੇ ਪਈਏ ਉਹ ਵੀ ਇਹਨਾਂ ਦੀ ਹੋਇਆ ਕਰਦੀ ਸੀ ਠੀਕ ਬਸ ਸ਼ਰੀਫ ਇਸ ਬਸ ਸ਼ਰੀਫ ਕਰਦੇ ਨੇ ਹਾਂਜੀ ਹੂੰ ਗੰਗਾ ਰਾਮ ਠੀਕ ਮੈਂ ਦੇ ਕਾਲੇ ਨਾ ਤੇ ਬੱਬਾ ਜੀ ਇੱਥੋਂ ਦੇ ਲੋਕਾਂ ਨੇ ਤੁਹਾਨੂੰ ਦੱਸਿਆ ਆਣੇ ਕਿਉਂਕਿ ਤੁਸੀਂ ਤੇ ਸਾਰੀ ਗੱਲ ਉਧਰੋਂ ਆਏ ਦੇ ਤੇ ਜਦੋਂ ਇੱਥੇ ਇਲਾਨ ਹੋਇਆ ਵੰਡ ਵੇ ਲੈ ਕੇ ਪਾਕਿਸਤਾਨ ਤੇ ਹਿੰਦੁਸਤਾਨ ਬਣ ਗਿਆ ਇਸ ਪਿੰਡ 'ਚ ਵੀ ਕੋਈ ਲੜਾਈ ਝਗੜਾ ਹੋਇਆ ਸੀ ਕਿ ਕੋਈ ਨਹੀਂ ਕੋਈ ਲੜਾਈ ਝਗੜਾ ਨਹੀਂ ਹਾਂਜੀ ਠੀਕ ਤੇ ਇੱਥੇ ਬੱਬਾ ਜੀ ਸਿੱਖ ਤੇ ਮੁਸਲਮਾਨ ਰਹਿੰਦੇ ਸੀ ਕਿ ਹਿੰਦੂਆਂ ਦਾ ਵੀ ਸੁਣਨ ਜਾਂਦਾ ਤੇ ਛੱਤ ਪੈਦਮਨ ਦਾ ਪਤਾ ਕੋਈ ਨਹੀਂ ਕੋਈਆਂ ਨੇ ਇੱਕ ਮੋਹ ਰਹਿੰਦੇ ਸਨ ਕਮੋਹ ਅੱਛਾ ਇਹਨੂੰ ਕੋਹ ਮੋਹ ਰਹਿੰਦੇ ਸਨ ਠੀਕ ਤੇ ਜਾਂ ਮਾਚੀ ਸ਼ੇਖ ਇਹ ਆ ਜਾਂਦੇ ਸਨ ਠੀਕ ਆਏ ਆ ਨਾ ਹਾਂਜੀ ਠੀਕ ਤੇ ਬਾਸ਼ੀ ਇੱਥੇ ਆ ਗਏ ਠੀਕ ਹੋ ਗਿਆ ਬਾਬਾ ਜੀ ਬੜੀ ਮਿਹਰਬਾਨੀ ਸਨ ਟਾਈਮ ਦਿੱਤਾ